ਬੀਤੇ ਦਿਨੀ ਜਿੱਥੇ ਪੰਚਾਇਤੀ ਚੋਣਾਂ ਦੀਆਂ ਤਰੀਕਾਂ ਦਾ ਐਲਾਨ ਹੋਇਆ, ਉੱਥੇ ਹੀ ਹੁਣ ਵਿਰੋਧੀਆਂ ਨੇ ਮੌਜੂਦਾ ਸਰਕਾਰ ਤੇ ਸਵਾਲ ਚੁੱਕਣੇ ਸ਼ੁਰੂ ਕਰ ਦਿੱਤੇ ਨੇ। ਅੱਜ ਭੁਲੱਥ ਤੋਂ ਕਾਂਗਰਸੀ ਵਿਧਾਇਕ ਸੁਖਪਾਲ ਖਹਿਰਾ ਨੇ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਜ਼ਿਆਦਾ ਘਬਰਾਈ ਹੋਈ ਹੈ ਕਿ ਉਹ ਚਾਹੁੰਦੀ ਹੈ ਕਿ ਸਾਰੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਸਿਰਫ ਆਪ ਦੇ ਹੀ ਪੰਚ ਤੇ ਸਰਪੰਚ ਹੋਣ। ਪੰਦਰਾਂ ਅਕਤੂਬਰ ਨੂੰ ਪੰਜਾਬ ਵਿੱਚ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਜਿਸ ਨੂੰ ਲੈ ਕੇ ਪੰਜਾਬ ਦੀ ਸਿਆਸਤ ਗਰਮਾਈ ਹੋਈ ਹੈ। ਵਿਰੋਧੀ ਧਿਰ ਲਗਾਤਾਰ ਨਿਸ਼ਾਨੇ ਸਾਧ ਰਹੇ ਨੇ। ਇਸੇ ਵਿਚਾਲੇ ਸੁਖਪਾਲ ਖਹਿਰਾ ਨੇ ਨਿਸ਼ਾਨਾ ਵਿੰਨ੍ਹਦੇ ਹੋਏ ਝਾੜੂ ਪਾਰਟੀ ਦੀ ਸਰਕਾਰ ਨੇ ਪੰਚਾਇਤੀ ਚੋਣਾਂ ਨੂੰ ਜਮਹੂਰੀਅਤ ਦਾ ਮਜ਼ਾਕ ਬਣਾ ਕੇ ਰੱਖ ਦਿੱਤਾ ਵਰਗਾ ਇਲਜ਼ਾਮ ਲਗਾਇਆ। ਆਪ ਸਰਕਾਰ ਨੇ ਵੋਟਬੰਦੀ ਛੁਪਾ ਕੇ ਰੱਖੀ, ਜਿਸ ਕਰਕੇ ਇੱਕ ਸ਼ਖਸ ਨੂੰ ਵੀ ਵੋਟਬੰਦੀ ਦੀਆਂ ਲਿਸਟਾਂ ਨਹੀਂ ਦਿੱਤੀਆਂ ਗਈਆਂ। ਇਹ ਕਹਿਣਾ ਹੈ ਸੁਖਪਾਲ ਸਿੰਘ ਖਹਿਰਾ ਹੋਣਾਂ ਦਾ।
ਜੋ ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦੇ ਨਾਮ ਦੇ ਉੱਤੇ ਇੱਕ ਡਰਾਮਾ ਰਚਿਆ ਗਿਆ ਪਿਛਲੇ ਕੁਝ ਸਮੇਂ ਤੋਂ, ਉਥੋਂ ਐ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਘਬਰਾਈ ਹੋਈ ਆ ਕਿ ਕਿਸੇ ਤਰੀਕੇ ਦੇ ਨਾਲ ਸਾਰੇ ਤੇਰਾਂ ਹਜ਼ਾਰ ਪਿੰਡਾਂ ਦੇ ਵਿੱਚ ਸਾਡੇ ਹੀ ਸਰਪੰਚ ਬਣ ਜਾਣ, ਸਾਡੇ ਹੀ ਪੰਚ ਬਣ ਜਾਣ। ਪਹਿਲੀ ਗੱਲ ਤਾਂ ਇੱਕ ਸਾਲ ਤੋਂ ਉੱਤੇ ਪੰਚਾਇਤ ਦਾ ਜਿਹੜਾ ਟੈਨਿਓਰ ਸੀਗਾ, ਉਹ ਡਿਲੇ ਕੀਤਾ ਵਾ। ਇੱਕ ਸਾਲ ਵਿੱਚ ਪੈਸਾ ਜਿਹੜੇ ਸਰਕਾਰੀ ਪ੍ਰਬੰਧਕ ਲਾਏ, ਦੂਜੇ ਤੀਜੇ ਉਹਨਾਂ ਨੇ ਖੁਰਦ-ਬੁਰਦ ਕੀਤਾ। ਕਿਤੇ ਢਾਈ ਸਾਲ ਵਿੱਚ ਚੱਜ ਨਾਲ ਪੰਜਾਬ ਵਿੱਚ ਕਿਸੇ ਪੇਂਡੂ ਵਿਕਾਸ ਦੇ ਪ੍ਰੋਜੈਕਟ ਵਾਸਤੇ ਪੈਸਾ ਖਰਚਿਆ ਗਿਆ ਨਹੀਂ। ਇਹ ਤਾਂ ਹੈ ਅਸਲੀਅਤ। ਲੇਕਿਨ ਜਿਹੜੀਆਂ ਚੋਣਾਂ ਵੀ ਕਰਵਾ ਲੈਣ, ਜਿੱਦਾਂ ਨਾ ਚੋਰ ਦਰਵਾਜ਼ੇ ਰਾਹੀਂ ਕਰਾਉਣੀਆਂ ਹੁੰਦੀਆਂ, ਗੁਪਤ ਕਰਾਉਣੀਆਂ ਹੁੰਦੀਆਂ ਨੇ, ਗੁਪਤਿਆਂ ਦੀ ਸਰਕਾਰ ਬਣ ਕੇ ਰਹਿ ਗਈ ਇਹ। ਪਹਿਲਾਂ ਇਹਨਾਂ ਨੇ ਵਾਰਡਬੰਦੀ ਜਿਹੜੀ ਕੀਤੀ, ਉਹ ਛੁਪਾ ਕੇ ਰੱਖੀ, ਕਿਸੇ ਨੂੰ ਵਾਰਡਬੰਦੀ ਦੀ ਲਿਸਟਾਂ ਨਹੀਂ ਦਿੱਤੀਆਂ। ਔਰ ਵਾਰਡ ਵੀ ਕਿੱਦਾਂ ਬਣਾਏ ਕਿ ਫਰਜ਼ ਕਰੋ ਇੱਕ ਘਰ ਦੇਖਿਆ ਕਿ ਕੋਈ ਇਹਨਾਂ ਦੇ ਵਿਰੋਧੀਆਂ ਦਾ, ਕਾਂਗਰਸ ਦਾ, ਅਕਾਲੀ ਦਲ ਦਾ, ਇਹਦੇ ਚ ਇਹਨੂੰ ਇੱਕ ਘਰ ਨੂੰ ਚਾਰ ਵਾਰਡਾਂ 'ਚ ਵੰਡ ਦਿੱਤਾ। ਕਈ ਵਾਰ ਇੱਕ ਘਰ ਨੂੰ ਪੰਦਰਾਂ ਘਰ ਟਪਾ ਕੇ ਇੱਕ ਹੋਰ ਤੀਜੇ ਚੌਥੇ ਵਾਰਡ ਵਿੱਚ ਪਾਤਾ। ਕੰਟੀਗਿਊਟੀ ਦਾ ਪ੍ਰਿੰਸੀਪਲ ਵੀ ਤੋੜਿਆ ਰੱਜ ਕੇ। ਔਰ ਇੱਥੇ ਬਸ ਨਹੀਂ, ਜਿਹੜਾ ਸਰਪੰਚੀ ਦਾ ਰੋਸਟਰ ਸੀ, ਉਹ ਕੱਲ ਸ਼ਾਮ ਡੀਸੀ ਜਿਹੜੇ ਰਿਸਪੈਕਟਿਵ ਨੇ ਜ਼ਿਲ੍ਹਿਆਂ ਦੇ, ਉਹਨਾਂ ਨੇ ਕੱਲ ਸ਼ਾਮ ਤੇ ਲੋਕਾਂ ਨੂੰ ਦਿੱਤਾ ਨਹੀਂਗਾ। ਹਲੇ ਅੱਜ ਤੱਕ ਵੀ ਸਵੇਰੇ ਲੋਕੀ ਫੋਨ ਕਰਕੇ ਪੁੱਛਦੇ ਨੇ ਕਿ ਸਾਡਾ ਪਿੰਡ ਸਰਪੰਚ ਜੀ ਰਿਜ਼ਰਵ ਹੈ ਜਾਂ ਸਰਪੰਚ ਓਪਨ ਹੈ ਜਾਂ ਸਰਪੰਚ ਔਰਤ ਵਾਸਤੇ ਆ। ਇਹ ਕਿੱਦਾਂ ਦੀ ਇਲੈਕਸ਼ਨ ਹੈ ਜੀ? ਔਰ ਕਈ ਵਾਰ ਪਿੰਡ ਜਿਹੜੇ ਨੇ ਉਹ ਤੀਜੀ ਚੌਥੀ ਦਫਾ ਲਗਾਤਾਰ ਐਸਸੀ ਰਿਜ਼ਰਵ ਕੀਤੇ ਜਾਣ, ਔਰ ਕਈ ਜਗ੍ਹਾ ਦੇ ਉੱਤੇ ਲਗਾਤਾਰ ਜਨਰਲ ਕੈਟਾਗਰੀ ਨੂੰ ਤਿੰਨ ਚਾਰ ਵਾਰੀ ਓਪਨ ਰੱਖਿਆ ਜਾ ਰਿਹਾ, ਜਿੱਥੇ ਕੋਈ ਇਹਨਾਂ ਦੇ ਲੱਗਦਾ ਕਿ ਸਾਡੇ ਚਹੇਤੇ ਹੋਣਗੇ। ਉੱਥੇ ਐਸਸੀਜ਼ ਨੂੰ ਮੌਕਾ ਨਹੀਂ ਦਿੱਤਾ ਜਾ ਰਿਹਾ ਲੀਡਰਸ਼ਿਪ ਪ੍ਰੋਵਾਈਡ ਕਰਨ ਦਾ, ਔਰ ਜਿਹੜੇ ਚਾਰ ਚਾਰ ਵਾਰੀ ਰਿਜ਼ਰਵ ਕਰਤੇ, ਉਹਨਾਂ ਵਿੱਚ ਜਨਰਲ ਕੈਟਾਗਰੀ ਦੇ ਲੋਕਾਂ ਨੂੰ ਵਾਂਝੇ ਰੱਖਿਆ ਜਾ ਰਿਹਾ ਵਾ ਲੀਡਰਸ਼ਿਪ ਪਿੰਡ ਵਿੱਚ ਮੌਕਾ ਮਿਲਣ ਦਾ, ਕਿਉਂਕਿ ਉੱਥੋਂ ਹੀ ਸਾਰੀ ਗੱਲ ਅੱਗੇ ਵਿਧਾਨ ਸਭਾ ਤੇ ਲੋਕ ਸਭਾ ਤੱਕ ਪਹੁੰਚਦੀ ਹੈ।
ਹੁਣ ਤੁਸੀਂ ਦੇਖ ਸਕਦੇ ਹੋ global punjab tv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ ਆਈਓਐਸ ਤੇ ਫ੍ਰੀ ਵਿੱਚ, ਰੋਕੂ ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।